ਟਾਈਮ ਹੋ ਗਿਆ 3 ਵੱਜ ਕੇ 21 ਮਿੰਟ। ਇਹ ਖੜੀਆਂ ਆਪਣੀਆਂ ਟਰਾਲੀਆਂ, ਇੱਧਰ ਸਬਜ਼ੀ ਵੀ ਤਿਆਰ ਆ। ਐਨੇ ਬੜੀ ਧੱਕ ਪਾਈ ਅੱਜ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਹੋਰ ਸੁਣਾਓ, ਕਿਆ ਹਾਲ ਚਾਲ ਹੈ? ਆਹ ਦੇਖੋ, ਮਾਹੌਲ ਦੇਖੋ ਕਿਆ ਹੈ। ਟਾਈਮ ਦੇਖੋ ਪਹਿਲਾਂ ਕਿੰਨਾ ਹੋ ਗਿਆ ਹੋਊ। ਅੱਜ ਉੱਠ ਗਏ, ਟਾਈਮ ਹੋ ਗਿਆ 3 ਵੱਜ ਕੇ 21 ਮਿੰਟ ਹੋ ਗਏ। 3 ਵਜੇ ਉੱਠ ਕੇ ਨਹਾ ਧੋ ਕੇ ਕੱਪੜੇ ਪਾ ਲਏ, ਟਰੈਕਟਰ ਲੈ ਕੇ ਜਾਊਂਗੇ langar seva। ਇਹ ਲੈ ਕੇ ਜਾਊਂਗੇ 2635। ਇਹਦੀ ਤਾਂ ਬੈਟਰੀ ਨਹੀਂ ਹੈਗੀ ਵਿਚਾਰੇ ਦੀ, ਇਸ ਤਰ੍ਹਾਂ ਹੀ ਖੜਿਆ। ਬਹੁਤ ਦਿਨ ਹੋ ਗਏ ਆਪਾਂ ਨੇ ਮਤਲਬ ਪਾਇਆ ਨਹੀਂ, ਵਲੌਗ ਵੀ ਨਹੀਂ ਪਾਇਆ, ਵੀਡੀਓ ਵੀ ਨਹੀਂ ਪਾਈ। ਅੱਜ ਆਪਣੇ ਪਿੰਡ ਦਾ ਲੰਗਰ ਹੈ। ਸਭ ਨੂੰ, ਸਾਰਿਆਂ ਨੂੰ ਵੈਸੇ ਦੱਸਣੇ ਦਾ ਲੋੜ ਨਹੀਂ ਵੀ ਕਿਹੜਾ ਮਹੀਨਾ ਚੱਲ ਰਿਹਾ, ਸਾਰਿਆਂ ਨੂੰ ਪਤਾ ਹੀ ਹੈ, ਹਨਾ। ਲੰਗਰ ਹੈ ਆਪਣੇ ਪਿੰਡ ਦਾ, 2 ਕਿਲੋਮੀਟਰ ਹੈ ਪਿੰਡ ਦੇ। 3 ਵੱਜ ਗਏ, ਸਵੇਰੇ ਸਵੇਰੇ ਉੱਠ ਗਏ, ਟਰੈਕਟਰ ਟਰਾਲੀਆਂ ਲੈ ਕੇ ਜਾਊਂਗੇ, ਫਿਰ ਦੇਖੂੰਗੇ। 9500 ਵਿਚਾਰਾ, ਬੈਟਰੀ ਬੂਟਰੀ ਉਹਦੀ ਬਦਲਣੀ ਪੈਣੀ, ਉਹ ਖੜਿਆ ਹੀ ਹੈ। ਇੱਕ ਟਰਾਲੀ ਆਪਣੀ ਗੁਰਦੁਆਰੇ ਖੜੀ ਹੈ, ਇਹ ਰਾਤ ਤਿਆਰੀ ਕਰਕੇ ਖੜਾ ਦੀ ਤੀ ਸਾਰੀ। ਮੈਂ ਤਾਂ ਹੈ ਨਹੀਂ ਤਾਂ ਮੈਂ ਆਇਆ ਲੇਟ, ਤਾਂ ਕਰਕੇ ਉਹ ਚੀਜ਼ ਦਿਖਾਈ ਨਹੀਂ। ਠੀਕ ਹੈ।
ਚਲੋ ਬਸ ਬੰਦੇ ਇਕੱਠੇ ਹੋ ਗਏ, ਬਾਕੀ ਸਾਰੇ ਆਪਣੇ ਗੁਰਦੁਆਰੇ ਕੋਲ।
ਹਾਂ ਸੱਚ ਯਾਰ, ਇੱਕ ਹੋਰ ਚੀਜ਼ ਰਹਿ ਗਈ, ਆਪਾਂ ਨੇ ਫੋਨ ਨਵਾਂ ਲੈ ਲਿਆ। ਖੜ ਜਾ, ਦਿਖ ਨਹੀਂ ਰਿਹਾ। ਆਪਾਂ ਨੇ ਫੋਨ ਨਵਾਂ ਲੈ ਲਿਆ ਤਾ 15 ਪ੍ਰੋ ਮੈਕਸ। ਅੱਜ ਚਲੋ ਵਧੀਆ ਬਾਤ ਹੈ, ਲੰਗਰ ਕੀ ਮਤਲਬ ਬਣੀ ਹੈ, ਪਹਿਲੇ ਦਿਨ ਵਲੌਗ ਨਵੇਂ ਫੋਨ ਦੇ ਨਾਲ ਆਪਣਾ ਬਣੇ ਰਿਹਾ। ਲੰਗਰ ਦਾ ਹੀ, ਮਤਲਬ ਲੰਗਰ ਆਪਣਾ ਲਾਇਆ, ਲੰਗਰ ਵਾਲਾ ਹੀ ਵਲੌਗ ਬਣਿਆ ਫੋਨ ਨਾਲ। ਵਧੀਆ ਗੱਲ ਹੈ। ਤਿਆਰ ਹੈ ਸਾਰੇ। ਚੱਲ ਚੱਲ। ਪਹਿਲਾਂ ਮੈਂ ਫੋਨ ਆਈਫੋਨ 12 ਵਰਤ ਰਿਹਾ ਤਾ, ਵੈਸੇ ਤਾਂ ਫੋਨ ਉਹ ਵੀ ਠੀਕ ਤਾ, ਵਧੀਆ ਤਾ, ਪਰ ਉਹਦੀ ਇੱਕ ਤਾਂ ਬੈਟਰੀ ਵਾਲੀ ਦਿੱਕਤ ਸੀ ਥੋੜ੍ਹੀ ਜਿਹੀ, ਬੈਟਰੀ ਨਹੀਂ ਟਾਈਮ ਕੱਢਦੀ ਸੀ। ਬਾਕੀ ਦੂਜਾ ਨੰਬਰ ਆਪਣੀ ਸਪੇਸ ਘੱਟ ਤੀ ਵਲੌਗ ਵਾਸਤੇ, ਤਾਂ ਕਰਕੇ ਸਪੇਸ ਵੀ ਹੁਣ ਇਹ ਫੋਨ ਬੜਾ ਲਿਆ। ਬਾਕੀ ਦੱਸਿਓ ਵੀ ਕਲੀਅਰਟੀ ਮਾ ਫਰਕ ਹੈਗਾ ਕਿ ਇੰਨੇ ਪੈਸੇ ਉਈਓ ਲਾ ਬੈਠੇ। ਵੈਸੇ ਤਾਂ ਫਰਕ ਹੋਊਗਾ, ਦੱਸਿਓ ਬਾਕੀ ਸਾਰਾ ਕੁਝ ਥੱਲੇ।
ਇਹ ਵੀ ਕਰ ਲੈ ਤਿਆਰ। ਜਾਈਂ ਨਾ ਹਲੇ, ਜਾਈਂ ਨਾ। ਬਾਕੀ ਜਾ ਕੇ ਦੇਖੂੰਗੇ ਕੌਣ ਆਇਆ। ਅੱਛਾ, ਇੱਕ ਗੱਲ ਹੋਰ, ਇਹ ਟਰੈਕਟਰ ਦੇ ਪਿੱਛੇ ਵੀ ਪਹਿਲੀ ਵਾਰ ਟਰਾਲੀ ਪੈਣੀ ਹੈ ਅੱਜ। ਇਹ ਦੇਖੋ, ਰੰਗ ਵੀ ਨਹੀਂ ਉਤਰਿਆ ਹਲੇ ਹੁੱਕ ਦਾ। ਇਹ ਵੀ ਵਧੀਆ ਬਾਤ ਹੈ, ਪਹਿਲੇ ਦਿਨ ਲੰਗਰ ਨੂੰ ਚੱਲਿਆ। ਮੈਨੂੰ ਤਾਂ ਬਿਠਾ ਲੈ।
ਠੰਡ ਬਹੁਤ ਹੈ, ਹੱਥ ਨਹੀਂ ਕੱਢਣਾ ਜੀ ਕਰ ਰਿਹਾ।
ਠੰਡ ਬਹੁਤ ਹੈ।
ਸਟੀਅਰਿੰਗ ਤਾਂ ਫੜ ਯਾਰ।
ਹਾਂ, ਸਟੀਅਰਿੰਗ ਮੈਂ ਫੜਾਂ। ਹੋ ਗਿਆ। ਹੁਣ ਦੇਖਿਓ ਜ਼ੂਮ ਵੱਜਦੇ, ਪਹਿਲਾਂ ਫੋਨ ਜ਼ੂਮ ਨਹੀਂ ਤਾ ਕਰਦਾ। ਇਹ ਪੂਰਾ ਦੇਖ। ਚਿੱਪ ਕੱਢ।
ਗੁਰਦੁਆਰਾ ਸਾਹਿਬ ਹੋ ਗਏ ਇਕੱਠੇ ਸਾਰੇ।
ਸਾਰੇ ਹੋ ਗਏ ਇਕੱਠੇ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਕਿੱਧਰ ਲੈ ਕੇ ਜਾਣਾ? ਟਰਾਲੀ ਕਿੱਧਰ ਖੜੀ ਆ ਆਪਣੀ?
ਇੱਕ ਵਾਰ ਸੁੱਚ ਬੰਦ ਕਰਕੇ ਦੁਬਾਰਾ ਲਾ।
ਇਹ ਖੜੀਆਂ ਆਪਣੀਆਂ ਟਰਾਲੀਆਂ। ਇੱਕ ਟਰਾਲੀ ਉਹ ਖੜੀ ਆ, ਇਹਦੇ ਵਿੱਚ ਵੀ ਸਮਾਨ ਹੈ, ਉਹਦੇ ਵਿੱਚ ਵੀ ਸਮਾਨ ਹੈ। ਇੱਕ ਉਹ ਟਰਾਲੀ ਬਾਹਰ ਖੜੀ ਆ, ਉਹਦੇ ਮਾ ਲੱਕੜੀਆਂ। ਪਹਿਲੀ ਵਾਰ ਟਰਾਲੀ ਪੈਣ ਲੱਗੀ ਆ ਇਹਦੇ ਮਾ। ਯਾਰ, ਗ੍ਰਿਪ ਭੁੱਲਿਆ ਇਹ ਲਾਈਟਾਂ ਵਾਲਾ।
ਹੋਰ ਯਾਰ, ਉਹਨਾਂ ਦੇ 9500 ਮੈਂ ਕੱਢ ਕੇ ਮੈਂ ਲਾ ਦੇਣਾ ਤਾ। ਉਹ ਟਰਾਲੀਆਂ ਲਾਈਟਾਂ ਮਰ ਜਾਂਦੀਆਂ। ਕੋਈ ਨਾ, ਇਹ ਵਾਸਤੇ ਲੱਗ ਨਵਾਂ ਹੀ ਲਿਆ।
ਇੱਧਰ ਵੀ ਸੇਵਾਦਾਰ ਪਹੁੰਚ ਗਏ। ਹਾਂ ਜੀ, ਕੀ ਹਾਲ ਹੈ ਜੀ? ਪਹੁੰਚ ਗਈਆਂ ਸੰਗਤਾਂ? ਕੱਢ ਲਓ, ਕੱਢ ਲਓ। ਲੈ ਬਈ, ਸਾਰੇ ਪਹੁੰਚ ਗਏ। ਚੱਲ ਚੱਲ ਫਿਰ ਵੀਰ, ਚੱਲ ਚੱਲ, ਆਪਾਂ ਆ ਗਏ। ਟਰੈਕਟਰ ਵੀ ਤਿਆਰ ਖੜੇ ਆ। ਧੁੰਦ ਚੈੱਕ ਕਰੋ। ਹੈ ਵੀਰ, ਉਹ ਕੁਝ ਵੀ ਨਹੀਂ ਦਿਖ ਰਿਹਾ ਅੱਗੇ ਤਾਂ। 26-35 ਜਾਂਦਾ ਹੋਣਾ ਪੀਲੀਆਂ ਲਾਈਟਾਂ ਬਾਲ ਕੇ ਪੂਰਾ।
ਚੱਲ ਮਾੜਾ ਜਿਹਾ ਖਿੱਚ ਕੇ ਰਲਾ।
ਲੈ ਬਈ, ਹੁਣ ਪਹੁੰਚ ਕੇ ਹੀ ਦਿਖਾਉਂਗੇ, ਹੱਥ ਠਰ ਗਏ, ਠੰਡੇ ਹੋ ਗਏ। ਟਰੈਕਟਰ ਵੀ ਨਹੀਂ ਗਰਮ ਹੋ ਰਹੇ ਵੀਰ। ਕਿੰਨਾ ਟਾਈਮ ਹੋ ਗਿਆ ਸਟਾਰਟ ਹੋਇਆਂ ਨੂੰ? ਲੈ ਬਈ, ਆਪਾਂ ਪਹੁੰਚ ਗਏ।
ਬਾਕੀ ਵੀ ਆ ਗਏ ਸਾਰੇ। ਤਾਰ ਦੇ ਇੱਧਰ।
ਹੌਲੀ ਹੌਲੀ ਤਾਰੀ ਮਸਾਲਾ।
ਲੈ ਬਈ, ਭੱਠੀਆਂ ਭੁੱਠੀਆਂ ਰੱਖੀਆਂ ਗਈਆਂ।
ਇੱਧਰ ਨੂੰ ਦਿਖ ਰਿਹਾ ਤਾ, ਇੱਧਰ ਨੂੰ ਦੇਖਿਆ।
ਵੱਜ ਕੇ ਹੀ ਰੁਕੀ ਐ, ਵੱਜ ਕੇ।
ਵੱਜਣ ਤਾਂ ਮੈਂ ਜਮਾ ਵੀ ਨਹੀਂ ਦਈ, ਜਦ ਮੈਂ ਦੇਖਿਆ ਵੀ ਨੇੜੇ ਆ ਗਈ, ਮੈਂ ਜਦੀ
ਜਮਾ ਹੀ ਵੱਜ ਗਿਆ, ਦੁਬਾਰਾ ਵਾਪਸ ਮੁੜਿਆ ਜੀ।
ਆ ਟਰਾਲੀ ਦਾ ਦੇਖੀ ਥੱਲੇ ਦੇਖੀ, ਭੱਠੀਆਂ ਕੇ ਲਾਗ ਨੂੰ ਟਰੈਕਟਰ ਮੋੜ ਰਹੇ ਨੇ।
ਨਾ, ਇਸ ਨੇੜੇ ਹੀ ਰੱਖੇ ਕਰਾਂ ਸਮਾਨ ਤਾਂ।
ਇੱਕ ਟਾਇਰ ਤਾਂ ਵਿੱਚ ਨੂੰ ਗਿਰਿਆ।
ਉਹ ਅੱਗ ਬਾਲਣੇ ਕਾ ਜੁਗਾੜ ਕਰੋ ਬਾਈ, ਪਹਿਲਾਂ ਚਾਹ ਧਰੇ। ਚਾਹ ਪੀ ਕੇ ਤਾਂ ਮਾੜਾ ਮੋਟਾ ਹੱਡ ਚਲੂ।
ਲੈ ਬਈ, ਇਹ ਵੀਰ ਕਾ ਗਿਰ ਗਿਆ ਫੋਨ, ਉੱਪਰੋਂ ਲੰਘ ਗਏ ਦੋ ਟਰੱਕ।
ਬਚ ਗਿਆ।
ਬਚ ਗਿਆ।
ਕਿੰਨੇ ਹਜ਼ਾਰ ਲੀਟਰ ਕੀ ਟੈਂਕਰੀ ਹੈ ਇਹ?
ਟੈਂਕਰੀ 3000 ਲੀਟਰ ਕੀ ਹੈ। ਅੱਗ ਲੱਗੇ ਆ ਬਾਲਣ। ਟਰਾਲੀਆਂ ਵੀ ਲੱਗ ਗਈਆਂ, ਸੈੱਟ ਹੋ ਗਏ। ਡੀਜ਼ਲ ਕੱਢਿਆ ਹੁਣ, ਡੀਜ਼ਲ ਗੈਲ ਬਲੂਗੀ, ਐ ਨਹੀਂ ਬਲਣੀ।
ਲਚਕਾਈ ਫਿਰ। ਪਾਓ ਬਈ ਹੱਥ।
ਚਕਾ ਸਿਰ ਪਰ ਲਗਾ ਦੋ, ਉਤਾਰ ਲਾ ਬਣਾ ਕੇ।
ਨਾ, ਨਾ, ਜ਼ਰੂਰੀ ਮੇਰੇ ਅੱਜ ਬੰਦੇ ਹੈਗੇ ਆ।
ਚੱਲ, ਚੱਲ, ਚੱਲ। ਬੰਦਾ
ਲੈ ਮੈਂ ਮੈਨੂੰ ਚਕਾ, ਚੱਕ ਵੀ ਉੱਧਰ ਦੇ। ਕਿੱਥੇ ਚੱਲਣਾ? ਤਿਆਰੀਆਂ?
ਤਿਆਰੀਆਂ, ਤਿਆਰੀਆਂ। ਮੇਰਾ ਉਹਦਾ ਕੇਕ ਤੇ ਲਿਆ।
ਬੰਦੇ ਲੱਗੇ ਹੋਏ ਆ ਪੂਰੇ। ਚਾਹ ਹਲੇ ਤੱਕ ਨਹੀਂ ਬਣੀ, 4 ਵਜੇ ਕੇ ਆਏ ਹੋਏ ਆਪਾਂ। ਲੈ ਬਈ, ਕਰਨ ਲੱਗ ਗਏ ਤਿਆਰ। ਹਾਂਜੀ।
ਚਾਹ ਕਾ ਸ਼ੁਰੂ ਕਰਾਂ ਉੱਪਰ।
ਕੋਈ ਨਾ, ਧੁੰਦ ਹਲੇ ਵੀ ਘਟੀ ਨਹੀਂ ਹੈਗੀ, ਹਲੇ ਧੁੰਦ ਹੈ। ਰੁਕੂੰਗੇ, ਰੁਕੂੰਗੇ।
ਮੈਂ ਕੱਪ ਉਹ ਰੱਖ ਲਿਓ ਜੀ ਇੱਕ।
ਰੁਮਾਲਾ ਲਿਆਵਾਂ।
ਰੁਮਾਲਾ ਰੱਖ ਲਿਓ।
ਉਹ ਰੱਖ ਲਓ।
ਇਹ ਹੋਰ ਵੀ ਹੈ।
ਮੇਜ਼ ਕਲਿਆਣੀ ਆਈ।
ਬਸ ਚਲੀ ਚਲੋ, ਹੁਣ ਤਾਂ ਬੱਸਾਂ ਲੱਗ ਗਏ ਰੁਕਣ। ਇਹ ਮੇਰੇ ਨਾਲ ਬਾਈ ਵਲੰਟੀਅਰ ਹੈ, ਠੀਕ ਹੈ।
ਬਾਬਾ ਚਾਹ।
ਧੁੰਦ ਦੇਖੋ, ਜਮਾ ਹੀ ਦਿਖਣੇ ਤੇ ਹਟ ਗਿਆ ਧੁੰਦ।
ਹੁਣ ਨਹੀਂ ਆਉਂਦੇ ਤੇਰੇ ਲਾਲ ਵਾਪਸ।
ਸੇਵਾਦਾਰ ਲੱਗੇ ਹੋਏ ਆ।
ਤੇਰੇ ਸੋਹਣੇ ਲਾਲਾਂ ਨੇ।
ਬੜਾ ਸੇਵਾਦਾਰ।
ਲੈ ਬਈ, ਕੰਮ ਚੱਲ ਰਿਹਾ ਪੂਰਾ, ਹੈਂ?
ਪੂਰੀ ਸੇਵਾ ਚੱਲ ਰਹੀ, ਪੂਰੀ ਲੰਗਰ ਵਾਲੀ।
ਇਹ ਦੇਖੋ, ਇੱਧਰ ਝੋਟੇ ਵੀ ਖੜੇ ਆ। ਬੈਕ ਕੈਮਰਾ ਕਰਕੇ ਦਿਖਾਵਾਂ, ਸਾਰਾ ਚੱਲ ਰਿਹਾ ਓਕੇ। ਫਤਿਹਗੜ੍ਹ ਸਾਹਿਬ ਵੀ ਟਰਾਲੀ ਅੱਜ ਕਰੂੰਗੇ, ਹਨਾ?
ਕਿਆ? ਹਾਂ।
ਸੈੱਟ ਕਰੂੰਗੇ ਸਾਰਾ ਕੁਝ।
ਹਾਂ, ਦੇਖਾਂ ਜੇ ਗਏ ਫਿਰ ਉੱਥੇ ਤੇ ਜ਼ਮੀਨ ਮਾ ਤੇ ਲਿਆਣੀ ਪੈਣੀ, ਉੱਥੇ ਖੜੀ ਬੜੀ ਟਰਾਲੀ। ਆਊਗਾ, ਹਾਲੀ ਕਿਹੜਾ ਉੱਠਿਆ ਹੋਣਾ, ਜਦ ਉੱਠੂਗਾ ਫਿਰ ਕਰੂਗਾ ਫੋਨ।
ਚੱਲ, ਇੱਕ ਵਾਰੀ ਫਤਿਹਗੜ੍ਹ ਸਾਹਿਬ ਜਾਊਂਗੇ ਨਾ, ਫਿਰ ਆਪਾਂ ਉੱਥੇ ਵੀ ਟਰਾਲੀ ਤਿਆਰ ਕਰੂੰਗੇ, ਤੰਬੂ ਤੰਬੂ ਪਾ ਕੇ। ਹਾਂ।
ਉੱਥੇ ਸਟਾਲ ਹੈ ਆਪਣੇ ਮੈਸੀ ਕੀ ਲਾਈ ਵੀ ਐਤਕੀ। ਹਾਂ। ਉੱਥੇ ਟਰਾਲੀ ਉਹੀ ਬੜੀ ਉਹ ਖੜਾਣੀ ਪੈਣੀ, ਉਸੀ ਕੇ ਵਿੱਚ ਪਏ ਕਰੂੰਗੇ।
ਠੀਕ ਹੈ।
ਉਸੀ ਮਾ ਸੋਏ ਕਰੂੰਗੇ ਉੱਥੇ, ਤਾਂ ਹੀ ਉੱਪਰ ਛੱਤ ਪਾਣੀ, ਫਿਰ ਬੰਦੇ ਕਾਫੀ ਹੋ ਜਾਣੇ, ਉੱਥੇ ਹੀ ਪੈ ਜਾਊਗੇ।
ਠੀਕ ਹੈ, ਠੀਕ। ਇੱਧਰ ਸਬਜ਼ੀ ਵੀ ਤਿਆਰ ਹੈ।
ਇਹ ਬੜੀਆਂ ਬਾਲੀ ਆਣ ਲਗਾ, ਇਹੋ ਨਹੀਂ ਆਣਾ।
ਹਾਂ, ਚੱਲ ਰਿਹਾ ਵਧੀਆ। ਕੱਚੀ ਕੱਚੀ ਕਰਕੇ ਪੰਜ ਗਲਾਸ ਪੀ ਗਿਆ। ਕੱਚੀ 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 ਕਰਕੇ ਪੀ ਜਾ, ਕੱਚੀ ਹੈ ਹਲੇ, ਕੱਚੀ ਹੈ।
ਇਹਦਾ ਮਿੱਠਾ ਦੇਖਣੇ ਦੇਖਣੇ ਮੈਂ ਹੀ ਪੀ ਗਿਆ ਖਾਸੀ ਚਾਹ।
ਪੂਰੇ ਬਾਈ, ਨਾ, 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 ਘਰਾਂ ਨੂੰ ਜਾਣੀ। ਮੰਨੇ ਕਰਾਂ। ਦੁੱਧ ਹੈ ਫਿਰ ਪਾ ਦੇ।
ਨਵੇੜਦੇ ਆ।
ਪਤਾ ਕਿਆ?
ਲੱਗੇ ਵੇ ਆ।
ਅੱਜ ਰੋਡ ਪਰ ਹੀ, ਪਰ ਪਿੱਛੇ ਕਿਤੇ ਨਹੀਂ ਹੈ ਲੰਗਰ।
ਅੱਜ ਲੰਗਰ ਆਪਣਾ ਹੀ ਹੈ।
ਆਪਣਾ ਹੀ ਹੈ, ਇਸ ਕਰਕੇ ਪੂਰਾ ਉਹ ਦੇਖ, ਇੱਧਰ ਦਿਖਾ ਦੇ ਕਿੱਥੇ ਤੱਕ।
ਸਾਰੇ ਆਪਣੇ ਬੰਦੇ ਉਹ ਲੱਗੇ ਵੇ ਆ।
ਪਤੰਦਰ ਰੋਕਦੇ ਰੋਕਦੇ ਦੇਖੀ।
ਪਿੱਛੇ ਹੀ ਲੰਘ ਗਏ ਰੋਕਦੇ ਰੋਕਦੇ।
ਟੂਲ ਪਲਾਜ਼ਾ ਹੀ ਨਾ ਪਾਰ ਹੋ ਜਵੇ ਨੇ ਰੋਕਦੇ ਰੋਕਦੇ। ਹੈਗੇ, ਹੈਗੇ।
ਲਿਓ ਜੀ, ਮੈਂ ਤਾਂ ਆਪਾਂ ਤਾਂ ਲੰਘ ਤੇ ਘਰ ਨੂੰ ਥੋੜੀ ਦੇਰ ਵਾਸਤੇ, ਇਹਨਾਂ ਨੇ ਪਿੱਛੇ ਦੇਖ ਪਤਾ ਨਹੀਂ ਕਿਆ ਲੱਕੜੀਆਂ ਲੁੱਕੜੀਆਂ ਲੱਗ ਗਈ। ਜਿੰਨੀਆਂ ਕੁ ਲੱਕੜੀਆਂ ਲਾਈਆਂ, ਉਨੀਆਂ ਕੁ ਵਾਪਸ ਲੈ ਗਏ। ਸਮਾਪਤੀ ਹੈ।
ਸਬਜ਼ੀ ਲੱਗ ਗਈ ਨਾ ਸਾਰੀ, ਹੈ ਨਾ?
ਤਿੰਨ ਕੜਾਹੇ ਬਣਾਏ ਤੇ ਬੜੇ।
ਹਾਂ।
ਤਿੰਨ ਕੇ ਤਿੰਨ ਜਮਾਂ ਸਾਫ਼। ਹੁਣ ਚਾਹ ਬ੍ਰੈਡਾਂ ਦਾ ਚੱਲ ਰਿਹਾ।
ਚਾਹ, ਹਾਂ, ਮੈਂ ਦੇਖ ਕੇ ਆਇਆ ਚਾਹ ਬ੍ਰੈਡ। ਮੈਂ ਤਾਂ ਲੰਘ ਗਿਆ ਤਾਂ ਅੱਖੇ ਲੱਗ ਗਈ ਸੀ। ਘਰ ਜਾ ਕੇ ਮਾੜਾ ਜਿਹਾ ਪੈ ਗਿਆ। ਲੈ ਬਈ, ਹੁਣ ਸਾਰਾ ਸਮਾਨ ਲੈ ਕੇ ਜਾਊਂਗੇ ਵਾਪਸ। ਇਹਦੇ ਮੈਂ ਵੀ ਲੱਦ ਲਿਆ। ਖੜਿਆ, ਇਹਦੇ ਮੈਂ ਵੀ ਲੱਦੂਗੇ। ਉਧਰ ਲਾਣੀ ਹੈ। ਦੇਖ ਕੇ ਲਾਈਂ ਉਧਰ, ਉਹ ਬਹੁਤ ਹੈ, ਕਿਤੇ ਟਾਇਰ ਟੂਰ ਪੱਟ ਜਾਵੇ।
ਇਹਨੂੰ ਚੱਕਾਂ ਮੈਂ।
ਪਿੱਛੇ ਵਜਨੇ ਬਹੁਤ ਹੈ।
ਪਿੱਛੇ ਜਾ ਪਿੱਛੇ।
ਅਰੇ ਘੜੀ ਮੈਂ ਪਾਰ ਪਾਰ ਕਰਕੇ ਲੰਘੇ।
ਲੋਈਓ ਪਿੱਛੇ ਪਾਓ, ਲੋਈਓ ਪਿੱਛੇ ਪਾਓ।
ਉਹ ਮਤਲਬ ਇੱਕ ਹੋਰ ਰਹਿ ਗਿਆ ਹਲੇ।
ਇੱਕ ਹੋਰ ਰਹਿ ਗਿਆ।
ਉਹ ਇੱਕ ਹੋਰ ਰਹਿ ਗਿਆ, ਆ ਜਾਓ।
ਉਰੇ ਆ ਕੇ ਬਹੁਤ ਔਖਾ ਚੱਕ ਹੋਇਆ ਨਾ।
ਉਹ ਦੇਖ।
ਉਰੇ ਆ ਕੇ ਤਾਂ ਬਹੁਤ ਔਖਾ ਚੱਕ ਹੋਇਆ।
ਉਹ ਟਰਾਲੀ ਕੱਢਦੇ ਨਹੀਂ ਹੋਰ।
ਇਹਨੂੰ ਲੁਕੋ ਦੇ, ਨੰਬਰ ਤਾਂ ਪਿੱਛੇ ਰਹਿ ਗਿਆ।
ਓ ਝੰਡਾ ਕਿਸ ਕੋਲ ਹੈ? ਟਰੈਕਟਰ ਕੇ ਮੂਹਰੇ ਤੇ ਖੋਲਿਆ। ਲੈ ਵੀ ਮੁੰਡਿਆਂ ਨੇ ਲੱਦ ਲਿਆ ਵਿੱਚ। ਹਾਂ ਬਈ।
ਸਾਰਾ ਦਿਨ ਲੰਘਾ ਗਿਆ ਹਰਪ੍ਰੀਤ ਹੀ 10 ਰੋਟੀ ਮੰਗ ਰਿਹਾ।
ਲੋ ਵੀ ਦੋਸਤੋ, ਆਪਣਾ ਅੱਜ ਲੰਗਰ ਦਾ ਪ੍ਰੋਗਰਾਮ ਹੋ ਗਿਆ ਖਤਮ। ਬਸ ਹੁਣ ਸਮਾਨ ਸਮੂਨ ਲੈਣ ਜਾ ਰਹੇ ਹਾਂ ਆਪਾਂ। ਇਹ ਆਪਣੇ ਪਿੰਡ ਦੇ ਬੰਦੇ ਸਾਰੇ ਆ, ਸਾਰੇ ਆਪਣੇ ਪਿੰਡ ਦੇ ਬੰਦੇ ਬੈਠੇ ਆ। ਆਪਣਾ ਅਜ਼ੀਜ਼ਪੁਰ ਟੋਲ ਪਲਾਜ਼ਾ। ਬਸ ਹੁਣ ਥੋੜਾ ਬਹੁਤਾ ਰਹਿ ਰਿਹਾ ਕੰਮ।
ਲੈ ਬਈ, ਇਹ ਆਪਣੇ ਸਾਰੇ ਕੁਰੜੀ ਪਿੰਡ ਕੇ ਬੰਦੇ ਜਿਹੜੇ ਅਸਲੀ ਸੇਵਾਦਾਰ ਹੈ, ਇਹ ਹੈਗੇ।
ਵਾਹਿਗੁਰੂ ਜੀ।
ਆ ਦੇਖੋ।
ਹਾਫ ਹਾਫ ਹੈ, ਮੈਂ ਹਾਫ ਲਾ ਲਓ, ਮੈਂ ਬ੍ਰੇਕ ਜਾਣ ਲਾਣਾ ਥੋੜੀ ਜਿਹੀ।
ਅੱਛਾ। ਲਓ, ਬਸ ਹੁਣ ਆਪਾਂ ਨੇ ਟਰਾਲੀਆਂ ਲੋਡ ਕਰ ਲੈਣੀਆਂ ਦੁਬਾਰਾ, ਸਾਰੇ ਭਾਂਡੇ ਧੋ ਧੂ ਕੇ। ਚਲੋ ਜੀ।
ਹੋ ਗਈ ਸਮਾਪਤੀ?
ਹਾਂ ਜੀ ਹਾਂ, ਹੋ ਗਈ, ਸਮਾਪਤੀ ਹੋ ਗਈ ਟਾਈਮ ਨਾਲ। ਉਹ ਬਸ ਹੁਣ।
ਲੈ ਬਈ, ਸਮਾਨ ਇਕੱਠਾ।
ਇਹ ਬੰਦੇ ਕੱਢ ਰਿਹਾ ਮੈਂ ਆਪਣੇ। ਗੱਡੀ ਵਾਲੀ ਹਟਾ ਦੇ।
ਲੈ ਬਈ, ਸਮਾਪਤੀ ਹੋ ਗਈ। ਭਾਂਡੇ ਭੁੰਡੇ ਹੁਣ ਸਾਰੇ ਧੋ ਮਾਂਜ ਕੇ।
ਇਹ
ਕਿੱਥੇ ਤੋਂ ਹੱਕ ਲਿਆ ਮੈਨੂੰ?
ਚੱਕ ਲਓ, ਚੱਕ ਲਓ।
ਓਏ ਮੈਂ ਪੈਗ ਲਾ ਸਿੰਦੀ ਮੈਂ ਪਾ ਲਓ।
ਕਰੋ ਸਮਾਪਤੀ ਕਰੋ।
ਮੇਰੇ ਮੂੰਹ ਚੱਕ ਲਿਓ।
ਕਰੋ ਇਕੱਠਾ ਸਮਾਨ। ਬੈਠੇ ਆ ਸਾਰੇ। ਉਹ ਚੱਲ ਲਾ ਦੇ, ਆਪਣਾ ਹੀ ਹੈ।
ਹਾਂ ਹਾਂ।
ਸਮਾਨ ਸਮੂਨ ਲੱਦ ਲਿਆ, ਝਾੜੂ ਵੀ ਚੱਕ ਲਏ ਸੇਵਾਦਾਰਾਂ ਨੇ। ਲੈ ਬਈ।
ਲਿਆ।
ਯਾਰ, ਇਹਨੂੰ ਵੀ ਲਵਾਣਾ ਪੈਪ ਸੇਮ, ਫਤਿਹਗੜ੍ਹ ਸਾਹਿਬ ਵੀ ਜਾਣਾ ਫਿਰ।
ਹੁਣ ਮੈਂ ਤੈਨੂੰ ਕਿਹਾ ਤਾਂ ਹੈਗਾ, ਉਹ ਕਰੂੰਗਾ, ਉਰੇ ਲਵਾ ਦੇਣਾ ਬਸ ਮੂਹਰੇ, ਟੇਢਾ ਐ ਮੂਹਰੇ ਨੂੰ।
ਮੈਂ ਕਿਹਾ ਇਹ ਨਟਾਂ ਮਾ ਲਵਾ ਦੇ ਨਾ ਵਾ।
ਜਿੰਨਾ ਕਿ ਟੇਢਾ ਇਹਦਾ ਹਲਕਾ ਜਿਹਾ ਹੋਰ ਵੱਧ ਕਰੂੰਗੇ ਥੋੜਾ ਜਿਹਾ।
ਲੈ ਬਈ।
ਨਾਲੇ ਸਟਿੱਕਰ ਵਾਲੇ ਨੂੰ ਕਰਾਂ ਫੋਨ ਅੱਜ, ਸਟਿੱਕਰ ਲਾ ਆ ਕੇ ਤਾਂ ਟਰੈਕਟਰ ਘਰੋਂ ਵੜਨਾ।
ਪੁੱਛ ਲੈ ਉਹਨੂੰ। ਸਮਾਨ ਲਾ ਕੇ ਇਕੱਠਾ ਕਰਨ ਸਾਰਾ ਲੱਦ ਲਿਆ, ਉਹ ਟਰਾਲੀ ਮਾ ਵੀ ਲੱਦ ਲਿਆ।
ਇਹਨੂੰ ਮਾੜਾ ਜਿਹਾ ਖੁਰਚਦਾ ਲੈ, ਸਾਫ਼ ਤਾਂ ਕਰ ਲੈ। ਕੋਈ ਚੱਕਰ ਨਹੀਂ, ਹਵਾ ਹੈਗਾ ਗਰਮ ਪਾਣੀ। ਓਏ ਐਂ ਹਵਾ ਹੀ ਹਵਾ। ਲੱਦਣਾ ਕਿੱਥੇ ਆ, ਕਿਉਂ ਮੈਂ ਲੱਦੋ।
ਚਲਾ ਜਾ, ਚੱਕਾਂ।
ਕਰੋ ਕਰੋ ਸਮਾਨ ਅੱਗੇ ਨੂੰ।
ਐ ਬਈ, ਸਾਰਾ ਕੁਝ ਲੱਦ ਲਿਆ। ਉਹ ਕੁਰਸੀ ਟੁੱਟ ਜੂਗੀ, ਟੁੱਟ ਜੂਗੀ ਕੁਰਸੀ। ਲਿਆਵਾਂ, ਲਿਆਵਾਂ ਫਿਰ। ਲੈ ਬਈ। ਹਾਂ, ਸੀਟ ਸਾਂਭੀ ਐ, ਸੀਟ ਸਾਂਭੀ ਐ।
ਗਾਰੇ ਪਾਣੀ ਵਾੜਨਾ, ਗਿੱਲੇ ਪਾਣੀ ਵਾੜਨਾ।
ਐਂਟੀ ਉਤਾਰੂੰਗੇ ਹੁਣ ਸਮਾਨ। ਉਹ ਦੇਖੋ, ਹਲੇ ਵੀ ਰਹਿ ਗਿਆ ਕੁਛ ਨਾ ਕੁਛ। ਐਨੇ ਬੜੀ ਧੱਕ ਪਾਈ ਅੱਜ, ਇਕੱਠ ਕਰਕੇ ਹੀ ਰੱਖਿਆ। ਚਲੋ ਜੀ, ਜੱਦੋ ਜਹਿਦ ਚੱਲ ਰਹੀ ਹੈ ਪੂਰੀ, ਪੂਰੀ ਜੱਦੋ ਜਹਿਦ ਚੱਲ ਰਹੀ ਹੈ। ਹੁਣ ਦੇਖੀ ਫਿਰ ਚੁਕਾਉਂਦਾ ਹੈ, ਡੰਡੇ ਚੁਕਾਉਂਦਾ ਕੱਲਾ ਹੀ। ਹਾਂ, ਇਹ ਚੀਜ਼ ਲੱਗ ਗਈ, ਉੱਥੇ ਤਾਂ ਨਹੀਂ ਡੰਡੇ ਗਿਰਦੇ। ਹੈਂ? ਜਿੱਥੇ ਇਹ ਚੀਜ਼ ਲੱਗ ਗਈ, ਉੱਥੇ ਨਹੀਂ ਡੰਡੇ ਗਿਰਦੇ। ਉਹ ਦੇਖ, ਜੱਦੋ ਜਹਿਦ ਚੱਲ ਰਹੀ ਹੈ ਪੂਰੀ। ਚੱਕ ਦੇ, ਚੱਕ ਦੇ, ਇਹ ਨਹੀਂ ਗਿਰਨ ਦਿੰਦਾ। ਆਪਣਾ ਇਹ ਸਿਸਟਮ ਖਰਾਬ ਹੋ ਗਿਆ ਹੈ।
ਹੋਰ।
ਸਪੀਕਰ ਖੜ ਗਏ, ਕੱਲੇ ਵੂਫਰ ਚੱਲ ਰਹੇ ਆ, ਵਧੀਆ, ਕਾਪੀਰਾਈਟ ਨਹੀਂ ਆਊਗਾ।
ਹਾਂ।
ਜਿੰਨਾ ਮਰਜ਼ੀ ਚਲਾਈ ਜਾ। ਇਹ ਖੜ ਗਈ ਹੁਣੇ, ਹੁਣੇ ਹੁਣੇ ਖੜੀ ਹੈ ਚਲਾਈ ਜੀ, ਕੱਲੇ ਵੂਫਰ ਚੱਲ ਰਹੇ ਆ, ਸਪੀਕਰ ਖੜ ਗਏ। ਚੱਲ, ਚੱਲ, ਚੱਲ। ਲਓ ਬਾਈ, ਪਹੁੰਚ ਗਏ ਪਿੰਡ ਗੁਰਦੁਆਰਾ ਸਾਹਿਬ। ਸਮਾਨ ਵਗੈਰਾ ਹੁਣ, ਭਾਂਡੇ, ਸਾਰਾ ਕੁਛ।
ਕੁਝ ਫਿਰ ਸੇਵਾ।
ਕੱਢ ਲੈ ਬਾਹਰ।
ਆ ਜਾਓ, ਆ ਜਾਓ ਮੁੰਡੇ, ਆ ਜਾਓ ਫਟਾਫਟ। ਉਹ ਖੜਾ ਦੇ।
ਤਾਂ ਘਰ ਦੀ ਖਾਲੀ ਟਰਾਲੀ। ਹੁਣ ਇਹ ਕਰੂੰਗੇ, ਉਸ ਤੋਂ ਬਾਅਦ ਉਹ ਲੱਕੜੀਆਂ ਵਾਲੀ ਖਾਲੀ ਕਰੂੰਗੇ।
ਚਲੋ ਹੋ ਗਿਆ ਸਮਾਨ ਤਾਂ ਖਾਲੀ, ਹੁਣ ਆਪਾਂ ਜਾਉਂਗੇ। ਗੁਰਦੁਆਰਾ ਵੀ ਦਿਖਾ ਦੇ ਅੰਦਰ ਦਾ, ਆਪਣੇ ਪਿੰਡ ਵਾਲਾ ਗੁਰਦੁਆਰਾ ਸਾਹਿਬ। ਹਾਂ, ਲਾ ਦੇ, ਲਾ ਦੇ, ਆ ਜਾ। ਲੈ ਵੀ, ਇਹ ਟਰਾਲੀ ਵੀ ਅੰਦਰ ਲਾ ਦੇਣੀ, ਖਾਲੀ ਆਪੇ ਕਰੀ ਜਾਉਂਗੇ, ਆਪਾਂ ਦੂਈ ਟਰਾਲੀ ਲੈ ਕੇ ਜਾਉਂਗੇ। ਧੰਨਵਾਦ ਬਾਈ ਬਹੁਤ ਬਹੁਤ ਤੇਰਾ। ਇਹ ਬਾਈ ਨੇ ਵੀਡੀਓ ਬਣਾ ਕੇ ਲੈ ਕੇ ਆਇਆ। ਤਾਂ ਜਿਹੜਾ ਅੰਦਰ ਮੈਂ ਦਿਖਾਇਆ ਨਾ, ਮੈਂ ਤਾਂ ਗਿਆ ਨਹੀਂ, ਗੰਦੇ ਹੋਏ ਵੇ ਹੈਗੇ। ਉਹ ਬਾਈ ਨੂੰ ਭੇਜਿਆ ਤਾਂ ਮੈਂ। ਚੱਲੇ ਫਿਰ ਆਪਾਂ। ਇਹਦੇ ਵੀ ਪੈਪ ਜਿਹਾ ਵੈਲਡ ਕਰਾਉਣਾ ਮਾੜਾ ਜਿਹਾ ਅੱਗੇ। ਪੈਪ ਵੈਲਡ ਕਰਾਉਣਾ, ਬਾਕੀ ਪਤਾ ਨਹੀਂ ਸਟਿੱਕਰ ਸਟੁੱਕਰ, ਸਟਿੱਕਰ ਕਿਹੜਾ ਰਹਿ ਗਿਆ ਹੁਣ?
ਲਵਾਉਣਾ ਇੱਕ ਆਹੋ।
ਇਹ ਸ਼ੀਸ਼ਿਆਂ ਵਾਲੇ। ਚੱਲ। ਇਹ ਲਾਈਟਾਂ ਦਾ ਬਹੁਤ ਚਰਚਾ ਹੋ ਗਿਆ, ਹਰੇਕ ਕੋਈ ਆ ਕੇ ਪੁੱਛ ਰਿਹਾ ਲਾਈਟਾਂ, ਕਿਉਂ ਨਵੀਆਂ ਨਵੀਆਂ ਆਈਆਂ ਨਾ ਹਲੇ। ਲਾਈਟ ਬਹੁਤ ਤੇਜ਼ ਹੈ। ਬਾਕੀ ਇਹ ਲਾਈਟ ਨੂੰ ਵੀ ਬਹੁਤ ਪੁੱਛ ਰਹੇ ਆ। ਇਹ ਲਾਈਟ ਨੂੰ ਤਾਂ ਪਿੱਛੇ ਜਿਹੜੀ ਬੱਤੀ ਲਾਈ ਹੈ ਨਾ, ਐਨੇ ਮੈਸੇਜ ਆਏ ਆ, ਐਨੇ ਮੈਸੇਜ ਕਮੈਂਟ ਆਏ ਆ। ਵੈਸੇ ਯਾਰ ਹੈ ਤਾਂ ਇਹ ਗਲਤ ਹੈ, ਅੰਨ੍ਹੇ ਕਰਨੇ ਵਾਲਾ ਸਿਸਟਮ ਹੈ। ਲਾਈਟਾਂ ਦੀਆਂ ਤੇਜ਼ ਬਹੁਤ। ਫੜ ਜੋ। ਗਲਤ ਹੈ ਵੈਸੇ, ਇਹ ਸਿਸਟਮ ਗਲਤ ਹੈ, ਪਰ ਧੁੰਦ ਵਾਸਤੇ ਆ, ਰਾਤ ਰੂਤ ਨੂੰ ਲਾਈਟ ਬੜੀ ਵਧੀਆ। ਲੈ ਬਈ, ਟਰਾਲੀ ਦਾ ਕੱਢਿਆ ਏ। ਉਤਾਰ ਰਹੇ ਆ, ਲਿਫਟ ਨਹੀਂ ਚੱਕੀ।
ਮੈਂ ਖੋਲ ਦੇ, ਹਾਂ, ਬਰਾਊਨ ਪਿੱਛੇ ਨੂੰ ਹੋ ਜਾਣੀ ਆ।
ਲਵਾਉਣਾ ਵੀ ਕਿੱਥੇ ਲਾਣਾ?
ਖੋਲ੍ਹ ਦੇ। ਨਹੀਂ, ਉਰੇ ਨਹੀਂ ਖੁੱਲਦੀ।
ਕਿੱਡਾ ਗਰਮ ਪਿਆ ਵੈਲਡਿੰਗ?
ਉਰੇ ਲਾਣਾ। ਛੋਟਾ ਜਿਹਾ ਹੋਊਗਾ ਗਿੱਠ।
ਇਹ ਬਸ ਇਸ ਜਿੱਡਾ।
ਅੱਛਾ।
ਹਾਂ, ਇਸ ਤੇ ਹੇਠ ਨੂੰ ਥੋੜਾ ਜਿਹਾ ਵਧਾ ਦੇ।
ਠੀਕ ਹੈ। ਉਹ ਮੈਂ ਨਟ ਪੈਂਦਾ ਕਰਨਾ ਕਿਆ ਕਰਨਾ?
ਹਾਂ, ਨਟ ਪੈਂਦਾ, ਵਿੱਚ ਨਟ ਕੱਸ ਹੁੰਦਾ। 13 ਕੁ ਨੰਬਰ ਦਾ ਨਟ ਪੈਂਦਾ ਕਰਦੀ।
ਵਾਧੂ ਹੈ। ਅਲਟਰਨੇਟਰ ਵਾਲੀ ਤਾਰ ਕੱਢ ਦੇ, ਵੈਲਡ ਕਰਾਉਣਾ ਹੈ। ਬਾਈ ਗੱਲ ਹੁਣ ਇਸ ਤਰ੍ਹਾਂ ਹੈ, ਕਿੱਥੇ ਫਤਿਹਗੜ੍ਹ ਸਾਹਿਬ ਲੈ ਕੇ ਜਾਣਾ?
ਹਾਂ।
ਮੈਂ ਤਾਂ ਕਹਿ ਰਿਹਾ 9500 ਲੈ ਕੇ ਚੱਲੂੰਗੇ।
ਚਲ ਮੌਕਾ ਦੱਸੂਗਾ, ਨਗਰ ਕੀਰਤਨ ਵੀ ਤਾਂ ਹੈ।
ਹਾਂ, ਨਗਰ ਕੀਰਤਨ ਦੀ ਗੱਲ ਕਰੀ ਹੈ ਮੈਂ। 9500 ਲੈ ਕੇ ਚੱਲੂੰਗੇ ਤੇ ਵੈਲਡ ਕਰਾ ਲੈ, ਪਰ ਦੂਆ ਲੈ ਕੇ ਚੱਲੂੰਗੇ ਟਰੈਕਟਰ। ਐ ਬਾਈ, ਕੰਮ ਤਾਂ ਆਪਾਂ ਨੇ ਕਰਵਾ ਲਿਆ ਸਾਰਾ। ਸਟਿੱਕਰਾਂ ਵਾਲਾ ਦੇ ਗਿਆ ਜਵਾਬ, ਉਹ ਲੱਗੂ ਸਵੇਰੇ।
ਚਲੇ ਗਏ ਸਾਰੇ, ਹਨਾ? ਚਲੇ ਗਏ ਸਭ, ਕੰਮ ਨਿਬੇੜ ਕੇ। ਚੱਲ ਹੁਣ ਘਰ ਜਾ ਕੇ ਲਾ ਦੇ ਅੰਦਰ, ਕਰਾਂ ਆਪਾਂ ਵੀ ਵਲੌਗ the and. ਲੈ ਬਈ, ਮੋੜ ਦੇ, ਮੋੜ ਦੇ, ਮੋੜ ਦੇ। ਗੱਡੀ ਦੇਖੋ, ਗੱਡੀ ਧੋਆਈ ਵੀ ਹੈ ਮੇਰੀ, ਮਾਰ ਰਹੀ ਚਮਕਾਂ ਪੂਰੀ।
ਬੈਕ ਲਾ।
ਬੈਕ ਲਾ ਦੇ। ਲੈ ਗੱਡੀ ਦੇਖੋ, ਪੂਰੀ ਧੋਆਈ ਵੀ ਹੈ, ਚਮਕਾਈ ਵੀ ਮੇਰੀ। ਉਹ ਵੀ ਧੋਈ ਵੀ ਹੈ, ਇਹ ਵੀ ਧੋਈ ਵੀ ਹੈ। ਲਓ ਜੀ, ਲਾ ਦਿਆ ਅੰਦਰ, ਪਹੁੰਚ ਗਏ ਘਰ। 46 ਉੱਧਰ ਲਾ ਦਿਆ ਦੂਜੇ ਪਾਸੇ।
ਉਹ ਮਾ ਸ਼ੈੱਡ ਬਣਾਇਆ ਉਧਰ।
ਠੀਕ।
ਮਸ਼ੀਨ ਕੋਲ।
ਯਾਰ, ਇਹਦਾ ਵਿਚਾਰਾ ਕਰਾਣਾ ਕੰਮ। ਬੈਟਰੀ ਰਖਾਣੀ ਨੂੰ ਤਾਂ ਹੁਣ ਤੱਕ ਰਖਾ ਦਿੰਦੇ, ਪਰ ਬੜੀ ਰਖਾਣੀ ਹੈ ਆਪਾਂ ਨੇ, ਉਹ ਨਹੀਂ ਰਖਾਣੀ ਹੈਗੀ ਜਿਹੜੀ ਛੋਟੀ ਹੈ।
ਵਿਹਲੇ ਨਹੀਂ ਤਾਂ ਇਹ ਨਾ।
ਬੈਟਰੀ ਬਾਕਸ ਚੇਂਜ ਹੋਊਗਾ, ਫੇਰ ਕਿਤੇ ਬੜੀ ਬੈਟਰੀ ਰੱਖੂਗੀ, ਤਾਂ ਨਹੀਂ ਬੈਟਰੀ ਰਖਾ ਰਹੇ, ਨਹੀਂ ਤਾਂ ਹੁਣ ਤੱਕ ਰਖਾ ਦੇਣੀ।
ਉਸ ਨੂੰ ਫੋਨ ਕਰਾਂ, ਚੱਲ ਉਸ ਨੂੰ।
ਯਾਰ, ਮੈਂ ਤਾਂ ਨਗਰ ਕੀਰਤਨ ਨੂੰ ਇਹੀ ਲੈ ਕੇ ਜਾਣਾ, ਦੇਖ ਘੈਂਟ ਲੱਗਣ ਲੱਗ ਗਿਆ।
ਉਹ ਦੇਖ, ਪਾਇਆ ਪੀਸ ਕੇ ਵਧੀਆ ਲੱਗਿਆ।
ਇਹ ਨਹੀਂ ਮੈਂ ਲੈ ਕੇ ਜਾਂਦਾ।
ਦੇਖ।
ਇਹਦੀ ਛਤਰੀ ਛੁਤਰੀ ਦਾ ਕੰਮ ਕਰਕੇ ਨਾ ਨਗਰ ਕੀਰਤਨ ਨੂੰ ਇਹ ਲੈ ਕੇ ਜਾਊਂਗੇ ਫਤਿਹਗੜ੍ਹ ਸਾਹਿਬ। ਇਹ ਦੇਖ। ਨਾਲੇ ਸੌਖਾ ਯਾਰ ਟੂ ਵੀਲ ਟਰੈਕਟਰ, ਇਹ ਤਾਂ ਔਖਾ ਭੀੜ ਦੇ ਵਿੱਚ, ਇਹ ਨਹੀਂ ਲੈ ਕੇ ਜਾਣਾ। ਹੁਣ ਮੈਂ ਉਰੀ ਤੇ ਦਿਖਾ ਦੇ ਕਰਨਾ 46, ਤਾਂ ਹੀ ਫੋਨ ਲਿਆ। ਉਹ ਖੜ ਗਿਆ 46 ਵੀ ਆ ਕੇ। ਰਾਤ ਹੋ ਗਈ, ਉਹ ਖੜ ਗਿਆ। ਲੈ ਵੀ ਸਪਰੇਅ ਮਾਰਨ ਲੱਗੇ ਆ, ਕਰਦੇ ਇਹਨੂੰ ਵੀ ਓਕੇ। ਠੀਕ ਹੈ, ਹੁਣ ਵਲੌਗ ਕਰ ਰਹੇ ਆ ਐਂਡ। ਇਹ ਵੀ ਦੇਖ ਲਓ, ਇਹਦਾ ਟੂਲ ਟਾਲ ਸਾਰਾ ਕੁਝ ਖੋਲ੍ਹਿਆ ਹੋਇਆ, ਬਦਲਵਾ ਕੇ ਲੈ ਕੇ ਜਾਣਾ। ਅੱਛਾ, ਇੱਕ ਗੱਲ ਹੋਰ ਹੈ ਵੀਰ, ਆਪਣਾ ਵੀਡੀਓ ਆਈ ਹੈ ਨਾ ਆਪਣੇ ਕੋਲ, ਉਹ ਛੋਟਾ ਜਿਹਾ ਮੁੰਡਾ ਆਪਣਾ ਵਲੌਗ ਦੇਖ ਰਿਹਾ ਬੈਠੇ ਫੋਨ ਦੇ ਵਿੱਚ, ਹਨਾ? ਉਹ ਮੈਂ ਕਲਿੱਪ ਐਡ ਕਰੂੰਗਾ, ਵਲੌਗ ਜਿਹਾ ਖਤਮ ਕਰੂੰਗਾ ਨਾ ਹੁਣ। ਵੈਸੇ ਤਾਂ ਬੰਦੇ ਲੱਗੇ ਆ ਕਰਨ। ਅੰਦਰ ਲਾ ਦਿਆ, ਸਾਰਾ ਕੁਝ ਨਿਬੜ ਗਿਆ ਲੰਗਰ ਵਾਲਾ ਵੀ, ਫਿਰ ਮੈਂ ਕਲਿੱਪ ਐਡ ਕਰੂੰਗਾ।